Samana ਸਦਰ ਪੁਲਿਸ ਔਰ CIApolice ਕੀ ਸਾਂਝੀ ਮੁਹਿੰਮ ਦੇ ਤਹਿਤ ਇੱਕ ਔਰਤ ਅਤੇ ਇੱਕ ਨੌਜਵਾਨ ਨੂੰ ਬੰਮਣਾ ਨੇੜੇ ਜਿਹੜਾ ਚੋਏ ਦਾ ਪੁਲ ਹੈ, ਉੱਥੋਂ ਕਾਬੂ ਕੀਤਾ ਹੈ। ਉਹਨਾਂ ਤੋਂ 80 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਮਾਮਲੇ ਵਿੱਚ ਦੋਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਸਮਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਨੇ ਦੱਸਿਆ ਕਿ ਜਿਹੜੀ ਕਥਿਤ ਔਰਤ ਹੈ, ਇਸ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਹੈ ਔਰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰਾਂਗੇ।
ਇਹਦੇ ਚ ਭਜਨ ਕੌਰ ਅਤੇ ਇੱਕ ਸੰਜੇ ਕੁਮਾਰ ਨਾਂ ਦਾ ਬੰਦਾ ਜਿਹੜਾ ਹੈਗਾ, ਇਹ ਦੋ ਬੰਦੇ ਫੜੇ ਗਏ ਨੇਗੇ। ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਨਸ਼ਿਆਂ ਦੀ ਮੁਹਿੰਮ ਵਿੱਢੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਐਸਆਈ ਜਸਵਿੰਦਰ ਸਿੰਘ ਗਸ਼ਤ ਦੌਰਾਨ ਕਰ ਰਹੇ ਸੀਗੇ, ਜਿਨ੍ਹਾਂ ਨੇ ਇਹ ਦੋਨੇ ਜਣੇ ਪੈਦਲ ਸੀਗੇ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਇਹਨਾਂ ਨੇ ਕੋਈ ਚੀਜ਼ ਸੁੱਟੀ, ਜਿਹਨੂੰ ਉਹਨਾਂ ਨੇ ਚੈੱਕ ਕਰਨ ਤੇ ਉਹਦੇ ਵਿੱਚੋਂ ਜੋ ਹੈਗਾ ਹੈਰੋਇਨ ਬਰਾਮਦ ਹੋਈ ਆ 80 ਗ੍ਰਾਮ। ਇਹ ਦੌਰਾਨੇ ਗਸ਼ਤ ਸੀ ਪੈਟਰੋਲ ਤੇ ਆ ਪੈਟਰੋਲਿੰਗ ਪਾਰਟੀ ਸੀ ਸਾਡੀ ਤੇ ਸੀਆਈਏ ਦੀ, ਤੇ ਇਹ ਬੰਮਣੇ ਦੇ ਕੋਲੇ ਇਹ ਹੋਇਆ ਜੀ। ਦੇਖੋ, ਮੈਂ ਸਾਰੇ ਇਹੀ ਬੇਨਤੀ ਕਰਦਾ ਉਹਨਾਂ ਨੂੰ, ਮੈਂ ਪਿੱਛੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਸਾਰਿਆਂ ਨੂੰ ਇਹੀ ਕਰਦਾ ਵੀ ਠੀਕ ਹੈ ਨਾ, ਜਾਂ ਤਾਂ ਮੇਰਾ ਉਹਨਾਂ ਨੂੰ ਏਰੀਆ ਛੱਡ ਜਾਣ ਤੇ ਜਾਂ ਫਿਰ ਉਹਨਾਂ ਨੂੰ ਸਾਰਿਆਂ ਨੂੰ ਮੈਂ ਸਲਾਖਾਂ ਪਿੱਛੇ ਦੇ ਕੇ ਦੇਵਾਂਗੇ, ਠੀਕ ਹੈ। ਕਿਸੇ ਨੂੰ ਕੋਈ ਇਸ ਨਸ਼ੇ ਦੇ ਮੈਟਰ ਦੇ ਵਿੱਚ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ ਇਸ ਵਿੱਚ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।